ਗੁਰੂ ਜੀ ਅੱਗੇ ਬਹੁਤ ਅਰਦਾਸ।
Pro Punjab TV ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਦੇ ਜਨਮ ਦੀ ਖੁਸ਼ੀ ਦੇ ਵਿੱਚ ਪਿੰਡ ਸਮਾਓ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦਾ ਪਾਠ ਕਰਵਾਇਆ ਗਿਆ ਔਰ ਇਹ ਅਰਦਾਸ ਕੀਤੀ ਗਈ ਕਿ ਸਿੱਧੂ ਮੂਸੇਵਾਲਾ ਦੇ ਪਰਿਵਾਰ ਤੇ ਪਰਮਾਤਮਾ ਹਮੇਸ਼ਾ ਹੀ ਮਿਹਰ ਭਰਿਆ ਹੱਥ ਰੱਖੇ। ਸਾਡੇ ਨਾਲ ਇਸ ਵਕਤ ਪਾਲ ਸਮਾਓ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕਾਫੀ ਮਹੀਨਿਆਂ ਤੋਂ ਇਹਨਾਂ ਨੇ ਪੈਰੀ ਜੁੱਤੀ ਨਹੀਂ ਪਾਈ ਸੀ ਔਰ ਸਿੱਧੂ ਮੂਸੇਵਾਲਾ ਦੇ ਪਿਤਾ ਪਿੰਡ ਸਮਾਓ ਪਹੁੰਚਦੇ ਨੇ ਔਰ ਇਹਨਾਂ ਦੇ ਪੈਰੀ ਜੁੱਤੀ ਪਾਉਂਦੇ ਨੇ। ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ pro punjab tv.
ਹਾਂ, ਮੇਰੇ ਵੱਲੋਂ ਵੀ ਸਾਨੂੰ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਵੀ ਜੀ ਆਇਆਂ ਨੂੰ ਕਹਿੰਦੇ ਵੀ ਤੁਸੀਂ ਸਾਡੇ ਖੁਸ਼ੀ ਦੇ ਮੌਕੇ ਦੇ ਵਿੱਚ ਤੁਸੀਂ ਇੱਥੇ ਪਹੁੰਚੇ ਹੋ। ਸੋ ਸਾਨੂੰ ਅੱਜ ਦਾ ਦਿਨ ਆ ਜਿਹੜਾ ਸਾਡੇ ਲਈ ਬੜਾ ਖੁਸ਼ੀਆਂ ਵਾਲਾ, ਬੜੇ ਭਾਗਾਂ ਵਾਲਾ, ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਣ ਵਾਲਾ ਦਿਨ ਆ ਕਿ ਅੱਜ ਅਸੀਂ ਸਾਰੀ ਮੇਰੀ ਟੀਮ, ਸਾਰੇ ਕਲਾਕਾਰ, ਪੂਰਾ ਪਰਿਵਾਰ, ਪੂਰਾ ਪਿੰਡ, ਪੂਰਾ ਇਲਾਕਾ ਪੂਰੀ ਖੁਸ਼ੀ ਦੇ ਵਿੱਚ ਸੀ ਅੱਜ। ਸੋ ਬਹੁਤ ਚੰਗਾ ਲੱਗਿਆ ਸਾਨੂੰ।
ਲੋਕਾਂ ਨੂੰ ਬਹੁਤ ਘੱਟ ਪਤਾ ਹੋਣਾ ਕਿ ਪਾਲ ਸਮਾਓ ਹੋਰਾਂ ਨੇ ਜੁੱਤੀ ਕਿਉਂ ਲਾਈ ਸੀ ਔਰ ਅੱਜ ਦੇ ਦਿਨ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਇਤਿਹਾਸ ਦੇ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਵੇਗਾ ਔਰ ਪਿਤਾ ਬਲਕੌਰ ਸਿੰਘ ਹੋਰਾਂ ਨੇ ਤੁਹਾਡੇ ਜੁੱਤੀ ਪੈਰੀ ਕਿਉਂ ਪਾਈ, ਇਸ ਤੇ ਚਾਨਣਾ।
ਦੇਖੋ, ਮੇਰਾ ਬੜਾ ਪਿਆਰ ਆ ਮਾਤਾ ਚਰਨ ਕੌਰ ਜੀ ਨਾਲ, ਬਾਪੂ ਬਲਕੌਰ ਜੀ ਨਾਲ, ਹਨਾ। ਸਾਡੀਆਂ ਦਿਲੋਂ ਰੂਹਾਂ ਜੁੜੀਆਂ ਹੋਈਆਂ ਨੇ, ਹਨਾ। ਬਹੁਤ ਸਾਰੇ ਰਿਸ਼ਤੇ ਨੇ, ਇੱਕ ਕਲਾਕਾਰ ਹੋਣ ਦੇ ਨਾਤੇ ਇੱਕ ਜ਼ਿਲ੍ਹੇ ਦੇ ਆ, ਨੇੜੇ ਨੇੜੇ ਪਿੰਡਾਂ ਦੇ ਆ, ਬੜੀਆਂ ਨਜ਼ਦੀਕੀਆਂ ਸਾਡੀਆਂ, ਉਹਨਾਂ ਨਾਲ ਮੇਰਾ ਸਤਿਕਾਰ ਹੈ। ਤੇ ਜਦੋਂ ਸਿੱਧੂ ਬਾਈ ਦੀ ਮੌਤ ਹੋਈ ਸੀ ਤੇ ਉਹਨਾਂ ਦਾ ਪਿਛਲਾ ਜਨਮ ਦਿਨ ਸੀ ਜਿਹੜਾ 11 ਜੂਨ ਨੂੰ ਅਸੀਂ ਇਸੇ ਜਗ੍ਹਾ ਤੇ ਮਨਾਇਆ ਸੀ, ਪਰ ਅਸੀਂ ਬੜੇ ਦੁੱਖ ਨਾਲ ਮਨਾਇਆ ਸੀ ਕਿਉਂਕਿ ਉਹ ਸਾਡੇ ਵਿੱਚ ਮੌਜੂਦ ਨਹੀਂ ਸੀ। ਅਸੀਂ ਜਨਮ ਦਿਨ ਜ਼ਰੂਰ ਮਨਾਇਆ, ਪਰ ਅਸੀਂ ਸਾਰੇ ਭਾਵੁਕ ਸੀ, ਮਾਤਾ ਸਾਥੋਂ ਦੇਖੇ ਨਹੀਂ ਗਏ। ਗੁਰੂ ਜੀ ਅੱਗੇ ਬਹੁਤ ਅਰਦਾਸਾਂ ਕਰੀਆਂ ਤੇ ਵੀ ਪਰਮਾਤਮਾ ਉਹਨਾਂ ਦੇ ਘਰ ਖੁਸ਼ੀਆਂ ਲੈ ਕੇ ਆਓ, ਹਨਾ। ਫਿਰ ਉਸ ਦਿਨ ਤੋਂ ਮੈਂ ਆਪਣੀ ਜੁੱਤੀ ਦਾ ਤਿਆਗ ਕਰਤਾ ਸੀ ਵੀ ਜਦ ਤੱਕ ਉਹਨਾਂ ਦੇ ਘਰ ਦੇ ਵਿੱਚ ਦੁਬਾਰਾ ਕਿਲਕਾਰੀ ਨਹੀਂ ਵੱਜਦੀ, ਮੈਂ ਪੈਰੀਂ ਜੁੱਤੀ ਨਹੀਂ ਪਾਵਾਂਗਾ।
ਇਹ ਪਹਿਲੇ ਅਖੰਡ ਪਾਠ ਸਾਹਿਬ ਦਾ ਜਦੋਂ ਆਰੰਭ ਕੀਤਾ ਗਿਆ ਉਸ ਸਮੇਂ ਦੀ ਗੱਲ ਹੈ, ਫਿਰ ਦੂਸਰਾ ਕਿਸ ਸਮੇਂ?
ਨਹੀਂ, ਪਹਿਲਾਂ ਸਿੱਧੂ ਮੂਸੇਵਾਲੇ ਦੇ ਜਨਮ ਵੇਲੇ ਹੋਇਆ, ਉਸ ਤੋਂ ਬਾਅਦ ਮਹੀਨੇ ਕੁ ਬਾਅਦ ਫੇਰ ਹੋਇਆ, ਠੀਕ ਹੈ, ਹਾਂਜੀ। ਫੇਰ ਅਸੀਂ ਦਰਬਾਰ ਸਾਹਿਬ ਕਰਵਾਇਆ ਅਖੰਡ ਪਾਠ ਸਾਹਿਬ, ਜਿਹਦੇ 4 ਨੂੰ ਭੋਗ ਪਏ ਨੇ, ਯਾਨੀ ਕਿ ਇਹ ਕੁੱਲ ਮਿਲਾ ਕੇ ਚੌਥਾ ਅਖੰਡ ਪਾਠ ਸਾਹਿਬ ਸੀ ਸਾਡਾ। ਤੇ ਉਦੋਂ ਅਰਦਾਸ ਕਰੀ ਸੀ ਮੈਂ ਵੀ ਜਦ ਤੱਕ ਸਿੱਧੂ ਵੀਰਾ ਦੁਬਾਰਾ ਵਾਪਸ ਨਹੀਂ ਆਉਂਦਾ, ਪੈਰੀ ਜੁੱਤੀ ਨਹੀਂ ਪਾਉਂਦਾ। ਪਰ ਅਸੀਂ ਉਹਨੂੰ ਰਾਜ਼ ਰੱਖਿਆ, ਕਿਸੇ ਨੂੰ ਪਤਾ ਨਹੀਂ ਸੀ। ਲੋਕ ਮੈਨੂੰ ਬਹੁਤ ਪੁੱਛਦੇ ਸੀ ਕਿਉਂ, ਮੈਂ ਕਿਸੇ ਨੂੰ ਕਹਿ ਦਿੰਦਾ ਸੀ ਨਹੀਂ ਮੈਨੂੰ ਪ੍ਰੋਬਲਮ ਆ ਪੈਰਾਂ ਦੀ, ਮੈਂ ਕਦੇ ਕਿਵੇਂ ਕਿਤੇ ਤਰ੍ਹਾਂ ਤਰ੍ਹਾਂ ਦੇ ਲੋਕ ਸਵਾਲ ਪੁੱਛਦੇ ਸੀ, ਮੈਂ ਜਵਾਬ ਦਿੰਦਾ ਸੀ, ਪਰ ਮੈਂ ਸ਼ਾਂਤ ਸੀਗਾ। ਮੈਂ ਚਾਹੁੰਦਾ ਸੀ ਮੈਂ ਕਿਸੇ ਮਿਸ਼ਨ ਤੇ ਆ।
ਕਿਸੇ ਫੰਕਸ਼ਨ ਤੇ ਜਾਂਦੇ ਸੀ ਜਾਂ ਕਿਸੇ ਪ੍ਰੋਗਰਾਮ ਤੇ ਜਾਂਦੇ ਸੀ, ਨੰਗੇ ਪੈਰੀ ਚੱਲਦੇ ਰਹੇ, ਭਾਵੇਂ ਗਰਮੀ ਹੋਵੇ ਭਾਵੇਂ ਸਰਦੀ ਹੋਵੇ।
ਦੇਖੋ, ਮੈਂ ਬੜੇ ਸੰਤਾਪ ਹੰਢਾਏ ਬਹੁਤ ਜ਼ਿਆਦਾ। ਮੇਰੇ ਪੈਰਾਂ 'ਚ ਕੱਚ ਵੀ ਵੱਜਿਆ, ਮੇਰੇ ਪੈਰਾਂ 'ਚ ਮੇਖਾਂ ਵੀ ਵੱਜੀਆਂ, ਮੇਰੇ ਪੈਰਾਂ ਤੇ ਜ਼ਖਮ ਵੀ ਬਹੁਤ ਹੋਏ ਤੇ ਮੈਨੂੰ ਨਮੂਨੀਆ ਵੀ ਬਹੁਤ ਵਾਰ ਹੋਇਆ। ਮੇਰੀ TLC ਵੀ ਹਰ ਰੋਜ਼ ਹੀ ਵੱਧਦੀ ਰਹਿੰਦੀ ਸੀ। ਡਾਕਟਰਾਂ ਨੇ ਮੈਥੋਂ ਇਹਨੂੰ ਇੱਥੇ ਤੱਕ ਕਹਿਤਾ ਸੀ ਵੀ ਇਨਫੈਕਸ਼ਨ ਤੇਰੇ ਅੰਦਰ ਇੰਨੀ ਵੱਧ ਗਈ ਹੈ, ਕਦੋਂ ਵੀ ਕੁਝ ਹੋ ਸਕਦਾ। ਡਾਕਟਰ ਮੈਨੂੰ ਮਨਾ ਕਰਦੇ ਸੀ ਵੀ ਨਹੀਂ, ਤੁਹਾਨੂੰ ਪੈਰਾਂ ਵਿੱਚ ਪਾਉਣਾ ਚਾਹੀਦਾ। ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ। ਤੇ ਪਰ ਮੈਂ ਆਪਣਾ ਜਿਹੜਾ ਵਿਸ਼ਵਾਸ ਸੀ ਮੈਂ ਉਹ ਨਹੀਂ ਛੱਡਿਆ ਤੇ ਮੇਰੀ ਸਾਰੀ ਟੀਮ ਨੂੰ ਪਤਾ। ਤੇ ਮੇਰੇ ਤਾਂ ਆਪਣੀ ਗੱਡੀ ਦੇ ਵਿੱਚ ਮੇਰੇ ਬੋਤਲਾਂ ਲੱਗਦੀਆਂ ਰਹੀਆਂ ਨੇ, ਇੰਜੈਕਸ਼ਨ ਇਹ ਮੁੰਡੇ ਲਵਾਉਂਦੇ ਰਹੇ ਨੇ ਮੇਰੇ ਕਦੇ ਕਿਤੇ ਕਦੇ ਕਿਤੇ। ਮੈਂ ਬੜੀ ਮੁਸ਼ਕਲ ਦੇ ਨਾਲ ਪ੍ਰੋਗਰਾਮ ਅਟੈਂਡ ਕਰਦਾ ਸੀਗਾ ਤੇ ਬੜਾ ਬੜਾ ਮਤਲਬ ਕਿ ਆਊਟ ਆਫ ਸਟੇਟ ਵੀ ਜਾਣਾ, ਆਊਟ ਆਫ ਕੰਟਰੀ ਵੀ ਜਾਣਾ ਤੇ ਮੈਂ ਨੰਗੇ ਪੈਰਾਂ ਦੀ ਸਫ਼ਰ ਕਰਿਆ। ਤੇ ਸੋ ਉਸ ਅਕਾਲ ਪੁਰਖ ਵਾਹਿਗੁਰੂ ਨੇ ਸੱਚੀਆਂ ਰੂਹਾਂ ਨਾਲ ਔਰ ਨਾਲ ਮੈਂ ਸੁਖਮਨੀ ਸਾਹਿਬ ਦੇ ਪਾਠਾਂ ਦੀ ਲੜੀ ਨਹੀਂ ਬੰਦ ਕਰੀ। ਮੈਂ ਗੱਡੀ ਵਿੱਚ ਬੈਠ ਕੇ ਤਿੰਨ ਚਾਰ ਜਿੰਨੇ ਵੀ ਮੈਥੋਂ ਹੁੰਦੇ, ਮੈਂ ਨਿਰੰਤਰ ਸੁਖਮਨੀ ਸਾਹਿਬ ਦੇ ਪਾਠ ਸੀ ਜਿਹੜੇ ਮੇਰੇ ਉਹ ਚੱਲਦੇ ਸੀ, ਪੰਜੇ ਬਾਣੀਆਂ ਦੇ ਪਾਠ ਚੱਲਦੇ ਸੀ।
ਸੁੱਖਿਆ ਸੀ ਤੁਸੀਂ?
ਬਿਲਕੁਲ, ਕਿਉਂਕਿ ਮੈਂ ਚਾਹੁੰਦਾ ਸੀ ਮੈਂ ਬਾਣੀ ਦੀ ਲੜੀ ਹੈ ਜਿਹੜੀ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਜਿਹੜਾ ਨਿਰੰਤਰ ਮੇਰਾ ਅਭਿਆਸ ਆ ਉਹ ਚੱਲਦਾ ਰਿਹਾ, ਨਾਲ ਨਾਲ ਮੇਰੇ ਪੈਰਾਂ ਦਾ ਅਭਿਆਸ ਚੱਲਦਾ ਰਿਹਾ। ਪਰ ਸਾਨੂੰ ਉਦੋਂ ਬਹੁਤ ਜ਼ਿਆਦਾ ਮਾਣ ਮਹਿਸੂਸ ਹੋਇਆ ਸਾਨੂੰ ਜਦੋਂ ਪਤਾ ਲੱਗਿਆ ਵੀ ਸਿੱਧੂ ਵੀਰਾ ਵਾਪਸ ਆਉਣ ਵਾਲਾ, ਪਰ ਫਿਰ ਵੀ ਅਸੀਂ ਚੁੱਪ ਰਹੇ। ਜਿਸ ਦਿਨ 17 ਮਾਰਚ ਨੂੰ ਉਹਦਾ ਜਨਮ ਹੋਇਆ, ਖੁਸ਼ੀ ਦੇ ਵਿੱਚ ਭਾਵੁਕ ਹੋ ਕੇ ਮੇਰੇ ਤੋਂ ਦੱਸਿਆ ਗਿਆ, ਨਹੀਂ ਮੈਂ ਫਿਰ ਵੀ ਨਹੀਂ ਦੱਸਣਾ ਸੀ।
ਅੱਛਾ, ਉਹ 17 ਮਾਰਚ ਨੂੰ ਦੱਸਿਆ ਜਿੱਦਣ ਜਨਮ ਹੋਇਆ।
17 ਮਾਰਚ ਨੂੰ ਮੈਥੋਂ ਭਾਵੁਕ ਤੌਰ ਤੇ ਖੁਸ਼ੀ ਇੰਨੀ ਸੀ ਵੀ ਮੈਨੂੰ ਮੇਰੇ ਮੂੰਹ ਚੋਂ ਜ਼ਬਾਨ ਚੋਂ ਇਹ ਗੱਲ ਨਿਕਲ ਗਈ, ਤੇ ਨਹੀਂ ਤਾਂ ਇਹ ਇਸ ਚੀਜ਼ ਨੂੰ ਮੈਂ ਗੁਪਤ ਹੀ ਰੱਖਣਾ ਸੀ, ਕਿਉਂਕਿ ਦਿਖਾਵੇ ਵਾਲੀਆਂ ਚੀਜ਼ਾਂ ਨਹੀਂ ਹੁੰਦੀਆਂ ਇਹ, ਤੇ ਨਾ ਹੀ ਆਪਾਂ ਕੋਈ ਇਹਦੀ ਵਾਹ ਜਾਂ ਸ਼ਾਬਾਸ਼ੀ ਲੈਣੀ ਹੁੰਦੀ ਹੈ। ਇਹ ਤਾਂ ਕਿਸੇ ਦੇ ਲਈ ਆਪਣਾ ਕਹਿੰਦੇ ਆਪਣੇ ਲਈ ਤਾਂ ਹਰ ਕੋਈ ਜੀਉਂਦਾ, ਖੁਸ਼ੀ ਵੀ ਆਪਣੇ ਲਈ ਹਰ ਇੱਕ ਕੋਈ ਮਨਾਉਂਦਾ, ਪਰ ਕਿਸੇ ਦੇ ਦੁੱਖ ਨੂੰ ਦੁੱਖ ਸਮਝਣਾ, ਕਿਸੇ ਦੀ ਖੁਸ਼ੀ ਨੂੰ ਖੁਸ਼ੀ ਸਮਝ ਕੇ ਮਨਾਉਣਾ, ਇਦੋਂ ਵੱਡੀ ਇਨਸਾਨੀਅਤ ਕੋਈ ਹੋਰ ਨਹੀਂ ਸਕਦੀ। ਇਹ ਇੱਕ ਪਰਮਾਤਮਾ ਦੇ ਘਰੋਂ ਕੋਈ ਦਾਤ ਹੁੰਦੀ ਹੈ। ਪਰਮਾਤਮਾ ਦੇਖੋ ਅਰਬਾਪਤੀ ਬੈਠੇ ਨੇ ਲੋਕ, ਕਰੋੜਾਪਤੀ ਬੈਠੇ ਨੇ, ਕੋਈ ਬੰਦਾ ਕਿਸੇ ਲਈ 10 ਰੁਪਏ ਨਹੀਂ ਖਰਚ ਸਕਦਾ। ਮੈਂ ਕਹਿੰਦਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਮੈਨੂੰ ਜਿਗਰਾ ਦਿੱਤਾ, ਮੈਨੂੰ ਹਿੰਮਤ ਦਿੱਤੀ, ਮੈਨੂੰ ਮਿਹਨਤ ਕਰਨ ਦਾ ਬਲ ਬਖਸ਼ਿਆ ਤੇ ਮੈਨੂੰ ਐਡਾ ਵੱਡਾ ਜੋ ਮੈਂ ਪ੍ਰਣ ਲਿਆ ਸੀ ਉਹਦੇ ਵਿੱਚ ਮੇਰੇ ਅੰਗ ਸਹਾਈ ਹੋਏ, ਅੰਗ ਸੰਗ ਸਹਾਈ ਹੋਏ। ਤੋਂ ਐਡਾ ਵੱਡੇ ਕਾਰਜ ਨੇ ਜਿਹੜੇ, ਇਹ ਸਾਡਾ ਚੌਥਾ ਕਾਰਜ ਸੀ ਉਸ ਪਰਿਵਾਰ ਦੇ ਲਈ।
ਤੁਸੀਂ ਆਖਿਆ ਕਿ ਇਸ ਗੱਲ ਨੂੰ ਮੈਂ ਰਾਜ਼ ਹੀ ਰੱਖਿਆ, ਮਾਪਿਆਂ ਨੂੰ ਪਤਾ ਸੀ ਸਿੱਧੂ ਮੂਸੇਵਾਲਾ ਦੇ?
ਬਿਲਕੁਲ, ਮੈਂ ਜਦੋਂ ਘਰ ਜਾਂਦਾ ਸੀ ਤਾਂ ਮੈਨੂੰ ਮਾਤਾ ਪੁੱਛਦੇ ਸੀ, ਬੇਟਾ ਵੀ ਤੂੰ ਜੁੱਤੀ ਪਾ, ਤੇ ਮੈਂ ਉਹਨਾਂ ਨੂੰ ਮੈਂ ਕਿਹਾ ਕੋਈ ਨਾ ਜੀ ਤੁਹਾਨੂੰ ਦੱਸਾਂਗੇ। ਮੈਨੂੰ ਬਾਪੂ ਜੀ ਪੁੱਛਦੇ ਬੇਟਾ ਜੁੱਤੀ, ਮੈਂ ਕਿਹਾ ਕੋਈ ਗੱਲ ਨਹੀਂ, ਸਮਾਂ ਆਉਣ ਦੇ ਮੈਂ ਦੱਸਾਂਗੇ। ਪਰ ਉਹ ਸਮਝ ਗਏ ਸੀ, ਉਹ ਪਹਿਲੇ ਦਿਨ ਤੋਂ ਹੀ ਸਮਝ ਗਏ ਸੀ, ਹਨਾ। ਪਰ ਇਸ ਤੋਂ ਬਾਅਦ ਇੱਕ ਦੋ ਵਾਰੀ ਉਹਨਾਂ ਨੇ ਮੈਨੂੰ ਜ਼ਰੂਰ ਟੋਕਿਆ, ਪਰ ਬਾਅਦ ਦੇ ਵਿੱਚ ਅੱਖਾਂ ਭਰ ਆਉਂਦੇ ਜਦੋਂ ਮੇਰੇ ਵੱਲ ਦੇਖਦੇ ਸੀ ਨਾ, ਮੇਰੇ ਪੈਰਾਂ ਤੇ ਜ਼ਖਮ ਦੇਖਦੇ ਜਾਂ ਮੈਂ ਇਸ ਹਾਲਤ 'ਚ ਜਦੋਂ ਵੀ ਹਵੇਲੀ ਜਾਂਦਾ ਤਾਂ ਉਹ ਅੱਖਾਂ ਦੇ ਵਿੱਚ ਹੰਝੂ ਹੁੰਦੇ ਸੀ, ਪਰ ਉਹ ਬੋਲਦੇ ਨਹੀਂ ਸੀ ਕੁਛ ਵੀ। ਉਹ ਚੁੱਪ ਕਰਕੇ ਸਬਰ ਦੀ ਘੁੱਟ ਭਰ ਕੇ ਬੈਠ ਜਾਂਦੇ ਸੀ। ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਕੀ ਕੀ ਚੱਲਦਾ ਹੋਣਾ।
ਮਾਤਾ ਚਰਨ ਕੌਰ ਹੋਰਾਂ ਨੇ ਕੁਝ ਲਫ਼ਜ਼, ਚੰਦ ਲਫ਼ਜ਼ ਕਹੇ ਹੋਣੇ, ਕਦੇ ਨਾ ਕਦੇ ਕਹੇ ਹੋਣੇ।
ਨਾ, ਹੁਣ ਮੈਂ ਪਹਿਲਾਂ ਤਾਂ ਦੇਖੋ ਚੱਲਦੀਆਂ ਰਹਿੰਦੀਆਂ ਸੀ ਗੱਲਾਂ, ਪਰ ਹੁਣ ਮੈਂ ਜਦੋਂ ਪਰਸੋਂ ਮਿਲਿਆ ਮਾਤਾ ਜੀ ਨੂੰ, ਮਿਲ ਕੇ ਆਇਆ ਮੈਂ, ਤੇ ਉਦੋਂ ਮਾਤਾ ਜੀ ਬੜੇ ਭਾਵੁਕ ਹੋਏ। ਇੱਕੋ ਹੀ ਗੱਲ ਕਹੀ, ਕਹਿੰਦੀ ਬੇਟਾ ਮੈਂ ਸਾਰੀ ਉਮਰ ਤੁਹਾਡਾ ਦੇਣ ਨਹੀਂ ਦੇ ਸਕਦੀ। ਮੈਂ ਕਿਹਾ ਮਾਤਾ ਅਸੀਂ ਫਰਜ਼ ਨਿਭਾਇਆ, ਸਿੱਧੂ ਵੀਰਾ ਤਾਂ ਨਹੀਂ ਅਸੀਂ ਬਣ ਸਕਦੇ, ਪਰ ਇੱਕ ਪੁੱਤ ਹੋਣ ਦਾ ਫਰਜ਼ ਨਿਭਾਇਆ। ਤੁਸੀਂ ਮੈਨੂੰ ਪੁੱਤ ਕਿਹਾ, ਮੈਂ ਤੁਹਾਨੂੰ ਮਾਂ ਕਿਹਾ। ਅਸਲ ਰਿਸ਼ਤਾ ਇਹ ਮਾਂ ਪੁੱਤ ਦਾ ਸੀ, ਠੀਕ ਹੈ, ਕਿਉਂਕਿ ਮੇਰੀ ਵੀ ਉਹਨਾਂ ਨੇ ਪੁੱਤ ਖੋਇਆ ਸੀ, ਮੈਂ ਮਾਂ ਖੋਈ ਸੀ। ਮੇਰੀ ਵੀ ਜਨਮ ਸਮੇਂ ਮਾਂ ਦੀ ਮੌਤ ਹੋ ਗਈ ਸੀ। ਮੈਂ ਮਾਂ ਦੀ ਹਰ ਨਿੱਘ ਨੂੰ ਤਰਸਦਾ ਰਿਹਾ ਹੁਣ ਤੱਕ। ਮੈਂ ਸਮਝਦਾ ਸੀ ਵੀ ਦੁੱਖ ਕੀ ਹੁੰਦਾ। ਉਹਨਾਂ ਨੇ ਇੱਕ ਜਵਾਨ ਪੁੱਤ ਗਵਾਇਆ ਤਾਂ ਸਾਡੇ ਪੁੱਤ ਗਵਾਇਆ, ਤਾਂ ਸਾਡੇ ਦੋਨਾਂ ਦਾ ਦਰਦ ਇੱਕੋ ਹੀ ਸੀ। ਸਭ ਤੋਂ ਵੱਡੀ ਗੱਲ ਇਹ, ਸਾਡਾ ਦੋਨਾਂ ਦਾ ਜਨਮ ਦਿਨ ਵੀ ਇੱਕੋ ਦਿਨ ਆ।
ਮਾਤਾ ਚਰਨ ਕੌਰ ਹੋਰਾਂ ਦਾ ਔਰ ਤੁਹਾਡਾ?
15 ਮਈ ਦਾ ਜਨਮ ਸਾਡਾ ਦੋਨਾਂ ਦਾ ਇਕੱਠੇ ਹੀ ਹੈ ਤੇ ਦੋਨਾਂ ਦੀ ਦੇਖੋ ਕਿੱਡੇ ਕਿੱਡਾ ਹਨਾ। ਮੈਂ ਵੀ ਇਸ ਪਿਆਰ ਨੂੰ ਤਰਸਦਾ ਰਿਹਾ ਤੇ ਉਹਨਾਂ ਦਾ ਜਵਾਨ ਪੁੱਤ ਉਹਨਾਂ ਤੋਂ ਗਿਆ, ਤਾਂ ਮੈਂ ਬੜੇ ਨੇੜੇ ਤੋਂ ਬੜੀ ਕੂਕ ਤੇ ਹੂਕ ਦੇ ਨਾਲ ਉਹਨਾਂ ਦੇ ਦਰਦ ਨੂੰ ਮਹਿਸੂਸ ਕਰਦਾ ਸੀ। ਪਰ ਜਦੋਂ ਵੀ ਅਸੀਂ ਜਾਂਦੇ ਸੀ, ਮੇਰਾ ਦਰਦ ਮੇਰੇ ਅੰਦਰ ਰਹਿ ਜਾਂਦਾ ਸੀ, ਉਹਨਾਂ ਦਾ ਦਰਦ ਉਹਨਾਂ ਦੇ ਅੰਦਰ ਰਹਿ ਜਾਂਦਾ ਸੀ। ਸਾਡੀਆਂ ਅੱਖਾਂ 'ਚ ਹੰਝੂ ਜ਼ਰੂਰ ਹੁੰਦੇ ਸੀ, ਪਰ ਅਸੀਂ ਆਪਣਾ ਦਰਦ ਦੱਸ ਨਹੀਂ ਸਕਦੇ ਸੀ ਕਿਸੇ ਨੂੰ। ਕਦੇ ਕਦੇ ਰੋਈ ਜਾਂਦੇ ਅਸੀਂ, ਗੱਲ ਨਹੀਂ ਹੁੰਦੀ ਸੀ। ਮਾਤਾ ਨੇ ਮੇਰਾ ਹੱਥ ਫੜ ਲੈਣਾ, ਮੈਂ ਮਾਤਾ ਦਾ ਹੱਥ ਫੜ ਲੈਣਾ। ਬਹੁਤ ਕੂਕਾਂ ਨਿਕਲਦੀਆਂ ਅੰਦਰੋਂ, ਮਤਲਬ ਕਿ ਵੀ ਕਿੰਨਾ ਕਿੰਨਾ ਸਮਾਂ ਅਸੀਂ ਰੋਂਦੇ ਰਹੇ। ਜਦੋਂ ਵੀ ਮਾਤਾ ਨੂੰ ਗਲ ਨਾਲ ਲਾਉਂਦੇ ਸੀ, ਪਤਾ ਨਹੀਂ ਕਿਉਂ ਅੰਦਰੋਂ ਨਾ ਇੱਕ ਵੱਖਰੀ ਜਿਹੀ ਹੂਕ ਨਿਕਲਦੀ ਸੀਗੀ ਬਹੁਤ ਜ਼ਿਆਦਾ। ਤੇ ਅਸਲ ਵਿੱਚ ਉਹਨਾਂ ਦਾ ਜਿਹੜਾ ਅੰਦਰਲਾ ਦਰਦ ਸੀ ਨਾ, ਉਹ ਖੁੱਲ੍ਹ ਕੇ ਉਹ ਬਿਆਨ ਹੀ ਨਹੀਂ ਕਰ ਸਕੇ, ਉਹ ਖੁੱਲ੍ਹ ਕੇ ਰੋ ਹੀ ਨਹੀਂ ਸਕੇ। ਤਾਂ ਜਦੋਂ ਵੀ ਅਸੀਂ ਜਾਂਦੇ ਸੀਗੇ, ਅਸੀਂ ਵੀ ਚਾਹੁੰਦੇ ਸੀ ਵੀ ਨਹੀਂ ਰੋਣਾ ਨਹੀਂ, ਵੀ ਰੋਣਾ ਨਹੀਂ, ਉਹਨਾਂ ਨੂੰ ਖੁਸ਼ ਕਰਨਾ। ਅਸੀਂ ਬਹੁਤ ਕੋਸ਼ਿਸ਼ ਕਰਦੇ ਵੀ ਕੋਈ ਐਸਾ ਮਾਹੌਲ ਆਪਾਂ ਕ੍ਰੀਏਟ ਕਰੀਏ ਵੀ ਉਹਨਾਂ ਦੇ ਚਿਹਰੇ ਤੇ ਖੁਸ਼ੀ ਲੈ ਕੇ ਆਉਣੀ ਆ। ਪਰ ਜਦੋਂ ਹੁਣ ਮੈਂ ਮਿਲਿਆ ਪਰਸੋਂ ਮਾਤਾ ਨੂੰ, ਮਾਤਾ ਨੇ ਬੜਾ ਆਪਦੀ ਗਲਵੱਕੜੀ ਚ ਲਿਆ, ਪਰ ਮੈਥੋਂ ਕੰਟਰੋਲ ਨਹੀਂ ਹੋਇਆ। ਮੈਂ ਬੜੀ ਮੁਸ਼ਕਲ ਦੇ ਨਾਲ ਆਪਣੇ ਆਪ ਨੂੰ ਕੰਟਰੋਲ ਕੀਤਾ, ਕਿਉਂਕਿ ਉਹ ਦੋਨੇ ਖੁਸ਼ੀਆਂ ਸੀ, ਗਮ ਦੀ ਵੀ ਸੀ ਤੇ ਖੁਸ਼ੀ ਵੀ ਸੀ। ਸਿੱਧੂ ਵੀਰਾ ਯਾਦ ਵੀ ਆ ਰਿਹਾ ਸੀ ਤੇ ਛੋਟੇ ਸਿੱਧੂ ਦੀ ਖੁਸ਼ੀ ਵੀ ਸੀਗੀ। ਤਾਂ ਕਹਿੰਦੇ ਨੇ ਜਿਸ ਤਨ ਲੱਗੇ ਸੋ ਤਨ ਜਾਣੇ, ਹਨਾ। ਜਿਨ੍ਹਾਂ ਦੇ ਦਰਦ ਦੇ ਗੋਲੇ ਅੰਦਰ ਚੱਲ ਰਹੇ ਨਾ, ਉਹੀ ਜਾਣ ਸਕਦਾ। ਉਹ ਮਾਵਾਂ ਜਾਣ ਸਕਦੀਆਂ ਨੇ ਜਿਨ੍ਹਾਂ ਦੇ ਖੇਡਦੇ ਜਵਾਨ ਪੁੱਤ ਇਸ ਦੁਨੀਆ ਤੋਂ ਚਲੇ ਜਾਂਦੇ ਨੇ, ਜਾਂ ਉਹ ਪੁੱਤ ਜਾਣਦੇ ਨੇ ਜਿਨ੍ਹਾਂ ਦੀਆਂ ਮਾਵਾਂ ਉਹਨਾਂ ਕੋਲੋਂ ਚਲੀਆਂ ਜਾਂਦੀਆਂ ਨੇ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਕਹੂੰਗਾ, ਜਿਨ੍ਹਾਂ ਕੋਲੇ ਮਾਵਾਂ ਜਿਉਂਦੀਆਂ ਨੇ, ਉਹ ਮਾਵਾਂ ਨੂੰ ਨਾ ਇਗਨੋਰ ਕਰਨ। ਕਿਤੋਂ ਨਹੀਂ ਮਾਂ ਲੱਭਣੀ ਸਾਨੂੰ, ਦੌਲਤਾਂ ਸ਼ੋਹਰਤਾਂ ਸਭ ਮਿਲ ਜਾਣਗੀਆਂ, ਪਰ ਮਾਂ ਵਰਗਾ ਪਿਆਰ ਕਿਤੋਂ ਨਹੀਂ ਲੱਭਦਾ। ਜਦੋਂ ਅਸੀਂ ਆਉਣੇ ਆ, ਇੱਕ ਮਾਂ ਹੀ ਹੁੰਦੀ ਹੈ ਜਿਹੜੀ ਭੱਜ ਕੇ ਬਾਹਰ ਆਉਂਦੀ ਹੈ। ਇੱਕ ਮਾਂ ਹੀ ਹੁੰਦੀ ਹੈ ਜਿਹੜੀ ਫੋਨ ਕਰਕੇ ਪੁੱਛਦੀ ਹੈ, ਤੁਸੀਂ ਕੁਝ ਖਾਧਾ ਬੇਟਾ, ਕੁਝ ਖਾਧਾ? ਬਾਕੀ ਲੋਕ ਨਹੀਂ ਪੁੱਛਦੇ। ਤੇ ਮਾਂ ਤੇ ਪੁੱਤ ਦਾ ਇੱਕ ਬਹੁਤ ਵੱਡਾ ਰਿਸ਼ਤਾ ਹੁੰਦਾ। ਮੈਨੂੰ ਲੱਗਦਾ ਮਾਤਾ ਚਰਨ ਕੌਰ ਦੇ ਅੰਦਰ ਜੋ ਅੱਗ ਬਲਦੀ ਹੈ, ਉਹ ਅੱਗ ਮੇਰੇ ਅੰਦਰ ਵੀ ਹੈ, ਕਿਉਂਕਿ ਉਹਨਾਂ ਦੀ ਅੱਖ ਉਹਨਾਂ ਦਾ ਪੁੱਤ ਲੱਭਦੀ ਹੈ ਤੇ ਮੇਰੀ ਅੱਖ ਮੇਰੀ ਮਾਂ ਲੱਭਦੀ ਹੈ। ਤਾਂ ਇਸ ਕਰਕੇ ਵੀ ਮੈਂ ਉਹਨਾਂ ਦੇ ਦਰਦ ਨੂੰ ਬਹੁਤ ਨੇੜੇ ਤੋਂ ਜਾਣਦਾ ਸੀ। ਉਸ ਦਰਦ ਨੂੰ ਵੰਡਾਉਣ ਦੇ ਲਈ ਮੈਂ ਆਪਣੇ ਆਪ ਨੂੰ ਕੁਰਬਾਨ ਕਰਨ ਦੀ ਕੋਸ਼ਿਸ਼ ਕਰੀ, ਪਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਦੁਬਾਰੇ ਸਾਨੂੰ ਉਹ ਖੁਸ਼ੀਆਂ ਦਿੱਤੀਆਂ। ਇੱਕ ਮਾਂ ਦਾ ਰਿਸ਼ਤਾ ਵੀ ਹੋਇਆ। ਅੱਜ ਬਾਪੂ ਜੀ ਵੀ ਤੁਹਾਡੇ ਸਾਹਮਣੇ ਬਹੁਤ ਕੁਝ ਬੋਲ ਕੇ ਗਏ ਨੇ। ਇੱਕ ਮੈਨੂੰ ਪਰਿਵਾਰ ਵੀ ਮਿਲਿਆ, ਇੱਕ ਪਿਓ ਵੀ ਮਿਲਿਆ, ਇੱਕ ਮਾਂ ਵੀ ਮਿਲੀ, ਇੱਕ ਛੋਟਾ ਭਰਾ ਵੀ ਮਿਲਿਆ ਤੇ ਇੱਕ ਬਹੁਤ ਮਜ਼ਬੂਤ ਜਿਹੜਾ ਰਿਸ਼ਤਾ ਸਾਡਾ ਉਹ ਬਣਿਆਗਾ ਜੀ।
ਤੁਸੀਂ ਕਿਹਾ ਕਿ ਪਰਸੋਂ ਮੁਲਾਕਾਤ ਹੋਈ ਮਾਤਾ ਜੀ ਨਾਲ, ਛੋਟੇ ਸ਼ੁਭ ਨੂੰ ਦੇਖਿਆ ਫਿਰ ਤੁਸੀਂ ਉਸ ਸਮੇਂ?
ਹਾਂਜੀ,
ਕਿਹੋ ਜਿਹਾ ਲੱਗਦਾ ਹੈ? ਹਾਲਾਂਕਿ ਤਸਵੀਰਾਂ ਵੀ ਸਾਹਮਣੇ ਆ ਚੁੱਕੀਆਂ ਨੇ, ਵੀਡੀਓਜ਼ ਵੀ ਸਾਹਮਣੇ ਆ ਚੁੱਕੀਆਂ ਨੇ, ਪਰ ਤੁਸੀਂ ਬਹੁਤ ਨੇੜਿਓਂ ਦੇਖਿਆ ਹੋਣਾ।
ਨਹੀਂ, ਮੈਂ ਉਹਨਾਂ ਨੂੰ ਇੰਨਾ ਨੇੜੇ ਤੋਂ ਨਹੀਂ ਦੇਖਿਆ ਹਨਾ, ਕਿਉਂਕਿ ਸਮਝਦਾਰ ਰਹਾਂਗੇ ਆਪਾਂ, ਅਸੀਂ ਚਾਹੁੰਦੇ ਵੀ ਇਨਫੈਕਸ਼ਨ ਨਾ ਬੱਚੇ ਨੂੰ ਹੋ ਜੇ, ਬੱਚਾ ਬਹੁਤ ਬਹੁਤ ਛੋਟਾ ਗਾ, ਅਸੀਂ ਰਿਸਕ ਨਹੀਂ ਲੈਣਾ ਚਾਹੁੰਦੇ, ਕਿਉਂਕਿ ਉਹ ਸਾਡਾ ਬੱਚਾ ਗਾ, ਸਾਡੇ ਕੋਲ ਹੀ ਆਉਣ ਰਹਿਣਾ ਉਹਨਾਂ ਨੇ, ਸਾਡੇ ਕੋਲ ਹੀ ਖੇਡਣਾ। ਅਸੀਂ ਤਾਂ ਹਮੇਸ਼ਾ ਪਰਮਾਤਮਾ ਅੱਗੇ ਉਹਦੀਆਂ ਅਰਦਾਸਾਂ ਹੀ ਕਰ ਰਹੇ ਹਾਂ, ਵਾਹਿਗੁਰੂ ਜੀ ਸਭ ਤੋਂ ਪਹਿਲਾਂ ਤਾਂ ਮਾਤਾ ਤੇ ਬਾਪੂ ਦੀ ਉਮਰ ਲੋਕ ਗੀਤ ਵਾਂਗ ਲੰਬੀ ਕਰਨ, ਲੰਬੀਆਂ ਉਮਰਾਂ ਬਖਸ਼ਣ। ਉਸ ਤੋਂ ਬਾਅਦ ਉਹ ਛੋਟੇ ਵੀਰੇ ਨੂੰ, ਸ਼ੁਭ ਨੂੰ ਹਨਾ, ਲੰਬੀਆਂ ਉਮਰਾਂ ਦੇਣ, ਤੰਦਰੁਸਤੀ ਦੇਣ, ਬਹੁਤ ਵੱਡੀਆਂ ਤਰੱਕੀਆਂ ਕਰੇ। ਇਸ ਤਾਂ ਮੈਂ ਤਾਂ ਇਹੀ ਅਰਦਾਸ ਕਰਦਾ ਨਾ ਵੀ ਬਾਪੂ ਤੇ ਬੇਬੇ ਨੂੰ ਪੋਤੇ ਖੜਿਆਉਣ ਦਾ ਬਲ ਦੇਣ, ਵੀ ਉਹਨਾਂ ਦੀ ਉਮਰ ਇੰਨੀ ਲੰਬੀ ਹੋਵੇ, ਕਿਉਂਕਿ ਬਹੁਤ ਵੱਡਾ ਦਰਦ ਹੰਢਾਇਆ ਉਹਨਾਂ ਨੇ। ਸਾਡੇ ਕੋਲ ਤਾਂ ਅਰਦਾਸਾਂ ਹੀ ਨੇ, ਅਰਦਾਸਾਂ ਤੋਂ ਸਿਵਾਏ ਅਸੀਂ ਕੁਝ ਨਹੀਂ ਦੇ ਸਕਦੇ ਉਹਨਾਂ ਨੂੰ।
ਤਾਂ ਬਲਕੌਰ ਸਿੰਘ ਹੋਰੀ ਵੀ ਕਹਿੰਦੇ ਜਦੋਂ ਪਾਲ ਸਮਾਓ ਹੁਣ ਅਗਲੀ ਵਾਰੀ ਵੀ ਪ੍ਰੋਗਰਾਮ ਕਰਾਉਣਗੇ ਜਾਂ ਕਦੋਂ ਵੀ ਕੋਈ ਵੀ ਪ੍ਰੋਗਰਾਮ ਕਰਵਾਇਆ ਕਰਨਗੇ ਤੇ ਮੈਂ ਜ਼ਰੂਰ, ਮੈਨੂੰ ਬੁਲਾਇਆ ਕਰੋ, ਮੈਂ ਇੱਥੇ ਜ਼ਰੂਰ ਹਾਜ਼ਰ ਹੋਵਾਂਗਾ, ਹਾਜ਼ਰੀ ਭਰਿਆ ਕਰਾਂਗਾ।
ਨਹੀਂ, ਇਹ ਤਾਂ ਜਦੋਂ ਸਿੱਧੂ ਵੀਰਾ ਜਿਉਂਦੇ ਸੀ, ਉਹਨਾਂ ਦੀ ਵੀ ਤਮੰਨਾ ਸੀ, ਕਿਉਂਕਿ ਮੈਂ ਸਿੱਧੂ ਨਾਲ ਮਿਲ ਕੇ ਕੁਝ ਵੱਖਰੇ ਕੁਝ ਕਰਨ ਬਾਰੇ ਅਸੀਂ ਸੋਚ ਰਹੇ ਸੀ, ਵਿਚਾਰ ਸੀਗੇ ਸਾਡੇ, ਕਿਉਂਕਿ ਉਹ ਇੱਦਾਂ ਦੇ ਕਲਚਰ ਨੂੰ ਬਹੁਤ ਪਸੰਦ ਕਰਦੇ ਸੀ। ਉਹ ਮੇਰੇ ਨਾਲ ਵੀ ਫੋਨ ਤੇ ਜੇ ਗੱਲ ਹੁੰਦੀ ਤਾਂ ਉਹ ਇੱਕੋ ਹੀ ਕਹਿੰਦੇ, ਮੈਨੂੰ ਇੱਕੋ ਗੱਲ ਕਹਿੰਦੇ, ਬਾਈ ਲੱਗਿਆ ਰਹਿ ਤੂੰ ਵੀ ਫੀਲਡ ਦੇ ਵਿੱਚ ਇਕੱਲਾ ਹੀ ਆ।
ਸਿੱਧੂ ਮੂਸੇਵਾਲਾ ਕਹਿੰਦੇ ਸੀ।
ਹਾਂ, ਮੈਨੂੰ ਹਮੇਸ਼ਾ ਵੀ ਉਹ ਐਪਰੀਸ਼ੀਏਟ ਕਰਦੇ, ਮੈਨੂੰ ਕਹਿੰਦੇ ਤੂੰ ਇਕੱਲਾ ਹੀ ਰਹਿ ਗਿਆ ਇਸ 'ਚ, ਲੱਗਿਆ ਰਹਿ, ਕਹਿੰਦਾ ਤੇਰੇ ਕਰਕੇ ਸਾਡੇ ਲੋਕ ਨਾਚ, ਸਾਡੀ ਵਿਰਾਸਤ, ਸਾਡੀਆਂ ਧੀਆਂ ਦੀ ਦਾਜੂਆਂ ਰੌਣਕ ਨੂੰ ਤੇਰੇ ਕਰਕੇ ਨੇ। ਕਹਿੰਦੇ ਕਦੇ ਵੀ ਫੀਲਿੰਗ ਨਾ ਲਈ, ਕਦੇ ਵੀ ਗਾਹਾਂ ਵਧਣ ਦੀ ਗੱਲ ਨਾ ਕਰੀਏ, ਗਰਾਊਂਡ ਪੱਧਰ ਤੇ ਤੂੰ ਡਟਿਆ ਰਹਿ। ਤੇ ਉਹ ਫਿਰ ਮੈਨੂੰ ਕਹਿੰਦੇ ਹੁੰਦੇ ਸੀ ਵੀ ਮਾਤਾ ਦਾ ਵੀ ਬੜਾ ਮਾਣ ਆ ਇਹ ਆਪਣੀਆਂ ਧੀਆਂ ਦੇਖਣ ਦਾ, ਇੱਥੇ ਗਿੱਧੇ ਦੇਖਣ ਦਾ, ਸਭ ਕੁਛ ਸੀ। ਪਰ ਅਸੀਂ ਉਹਨਾਂ ਦੇ ਸੁਪਨੇ ਨੂੰ ਮੈਂ ਸਾਕਾਰ ਕਰਿਆ, ਪੂਰਾ ਕੀਤਾ ਮੈਂ।
ਲੱਗਦਾ ਹੁਣ ਛੋਟਾ ਸਿੱਧੂ ਉਹਨਾਂ ਸੁਪਨਿਆਂ ਨੂੰ ਸਾਕਾਰ ਕਰੇਗਾ, ਕਿਉਂਕਿ ਉਹ ਵੀ ਪਲ ਤੁਸੀਂ ਵੀ ਉਡੀਕ ਰਹੇ ਹੋਵੋਗੇ ਜਦੋਂ ਗੋਦੀ ਚੁੱਕੋਗੇ, ਆਪਣੀ ਅੱਖੀਂ ਉਸ ਨੂੰ ਵੱਡਾ ਹੁੰਦੇ ਹੋਏ ਦੇਖੋਗੇ।
ਦੇਖੋ, ਜਿਹਦੇ ਨਾਲ ਕਰੋੜਾਂ ਅਰਬਾਂ ਲੋਕਾਂ ਦੀਆਂ ਦੁਆਵਾਂ ਨੇ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮਜਬੂਰ ਕੀਤਾ ਦੁਆਵਾਂ ਨੇ। ਜਾਂਦੇ ਸਭ ਦੇਖੇ ਨੇ, ਮੁੜਦਾ ਨਹੀਂ ਕੋਈ ਦੇਖਿਆ, ਕਿਸੇ ਦਾ ਘਰ ਉੱਜੜ ਕੇ ਦੁਬਾਰਾ ਵਸਦਾ ਨਹੀਂ ਦੇਖਿਆ ਅਸੀਂ ਨੇ, ਪਰ ਉਸ ਘਰ ਦੇ ਵਿੱਚ ਦੁਬਾਰਾ ਖੁਸ਼ੀਆਂ ਆਈਆਂ ਨੇ ਤੇ ਸਾਨੂੰ ਲੱਗਦਾ ਵੀ ਛੋਟਾ ਸਿੱਧੂ ਸਿੱਧੂ ਵੀਰ ਨਾਲੋਂ ਵੀ ਵੱਧ ਤਰੱਕੀ ਕਰੇਗਾ, ਸਾਨੂੰ ਪੂਰਨ ਵਿਸ਼ਵਾਸ ਆ।
ਹੁਣ ਜੁੱਤੀ ਪਾ ਲਈ ਹੈ ਪੈਰੀਂ, ਮਹਿਸੂਸ ਕਿਵੇਂ ਦਾ ਕਰ ਰਹੇ ਹੋ? ਹਾਲਾਂਕਿ ਜਦੋਂ ਪਿਤਾ ਬਲਕੌਰ ਸਿੰਘ ਹੋਰਾਂ ਨੇ ਤੁਹਾਡੇ ਜੁੱਤੀ ਪਾਈ, ਤੁਸੀਂ ਭਾਵੁਕ ਜ਼ਰੂਰ ਹੋਏ, ਜ਼ਿਹਨ 'ਚ ਕੀ ਚੱਲ ਰਿਹਾ ਸੀ ਤੁਹਾਡੇ?
ਮੇਰੇ ਜ਼ਿਹਨ 'ਚ ਇਹ ਚੱਲ ਰਿਹਾ ਸੀਗਾ, ਜਦੋਂ ਬਾਪੂ ਜੀ ਝੁਕੇ, ਮੇਰੇ ਅੰਦਰ ਇੱਕਦਮ ਧਾਹ ਨਿਕਲੀ ਹਨਾ, ਵੀ ਕਿੰਨੀ ਨਿਮਰਤਾ ਉਹਨਾਂ ਲੋਕਾਂ 'ਚ, ਡਾਊਨ ਟੂ ਅਰਥ। ਉਹਨਾਂ ਨੇ ਮੇਰਾ ਮੱਥਾ ਚੁੰਮਿਆ, ਮੈਨੂੰ ਹਿੱਕ ਨਾਲ ਲਾਇਆ ਤੇ ਬੜੇ ਸਤਿਕਾਰ ਨਾਲ ਉਹਨਾਂ ਨੇ ਆਪ ਜੁੱਤੀ ਪਹਿਨਾਈ। ਉਸ ਟਾਈਮ ਮਤਲਬ ਕਿ ਵੀ ਮੇਰੇ ਕੋਲ ਸ਼ਬਦ ਨਹੀਂ ਸੀ ਮੈਂ ਕੀ ਕਵਾਂ। ਇੰਨੀ ਨਿਮਰਤਾ, ਇੰਨਾ ਸਬਰ, ਇੰਨਾ ਸਿਦਕ, ਬਸ ਮੈਂ ਕੁਛ ਨਹੀਂ ਕਿਹਾ ਵੀ ਮੈਂ ਖੁਦ ਮੇਰੇ ਕੋਲੇ ਸ਼ਬਦ ਮੁੱਕ ਗਏ ਸੀ, ਮੈਂ ਉਹਨਾਂ ਲਈ ਕੀ ਕਵਾਂ। ਤਾਂ ਮੈਂ ਘੁੱਟ ਕੇ ਉਹਨਾਂ ਨੂੰ ਆਪਣੀ ਹਿੱਕ ਨਾਲ ਲਾਇਆ, ਉਹਨਾਂ ਦਾ ਨਿੱਘ ਲਿਆ ਤੇ ਵਾਹਿਗੁਰੂ ਅੱਗੇ ਅਰਦਾਸ ਕਰੀ, ਪ੍ਰਮਾਤਮਾ ਇਸ ਬਾਪ ਨੂੰ ਲੋਕ ਗੀਤ ਵਰਗੀ ਲੰਬੀ ਉਮਰ ਦੇ।
ਸਿੱਧੂ ਮੂਸੇਵਾਲੇ ਦੀ ਯਾਦ ਆਉਂਦੀ ਹੈ?
ਬਹੁਤ ਜ਼ਿਆਦਾ, ਬਹੁਤ ਭੁੱਲ ਹੀ ਨਹੀਂ ਸਕਦੇ ਉਹਨੂੰ ਕਦੇ ਵੀ ਆਪਾਂ, ਕਿਉਂਕਿ ਦੇਖੋ ਉਹ ਬੜਾ ਅੱਛਾ ਇਨਸਾਨ ਸੀ, ਲੋਕ ਉਹਨੂੰ ਸਮਝ ਹੀ ਨਹੀਂ ਸਕੇ। ਇਕੱਲਾ ਕਲਾਕਾਰ ਨਹੀਂ ਸੀ ਉਹ, ਆਪਣੇ ਏਰੀਏ ਦੇ ਲਈ, ਆਪਣੇ ਲੋਕਾਂ ਦੇ ਲਈ ਬਹੁਤ ਵੱਡੇ ਵੱਡੇ ਸੁਪਨੇ ਸੀ ਉਹਦੇ, ਕਿਉਂਕਿ ਅਸੀਂ ਤਾਂ ਨੇੜੇ ਤੋਂ ਜਾਣਦੇ ਸੀ ਉਸ ਨੂੰ, ਉਹਦੀ ਸੋਚ ਨੂੰ ਜਾਣਦੇ। ਦੇਖੋ ਸਭ ਤੋਂ ਵੱਡੀ ਗੱਲ ਇਹ ਹੈ, ਉਹ ਬੰਬੇ ਨਹੀਂ ਗਿਆ ਕਿਤੇ, ਕੋਈ ਵੱਡੀਆਂ ਇੰਡਸਟਰੀਆਂ 'ਚ ਨਹੀਂ ਗਿਆ, ਉਹ ਤਾਂ ਆਪਣੇ ਖੇਤਾਂ 'ਚ ਹੀ ਫਿਰਦਾ ਸੀ। ਉਹਨੇ ਸਾਰਾ ਕੁਝ ਹੀ ਆਪਣੇ ਪਿੰਡ 'ਚ ਬਣਾਇਆ ਸੀ। ਮੇਰੀ ਵੀ ਸੇਮ ਸੋਚ ਆ। ਮੈਂ ਵੀ ਇੱਥੇ ਮੈਨੂੰ ਬਹੁਤ ਗਾਈਡ ਕਰਦੇ ਨੇ, ਤੂੰ ਚੰਡੀਗੜ੍ਹ ਫਲੈਟ ਲੈ ਲਾ, ਤੂੰ ਬਾਹਰ ਸ਼ਿਫਟ ਹੋ ਜਾ ਜੇਕਰ। ਮੈਂ ਕਿਹਾ ਨਹੀਂ, ਜਿੰਨਾ ਲੋਕਾਂ 'ਚ ਮੈਂ ਖੇਡਿਆ ਜੰਮਿਆ ਉਹਨਾਂ ਲੋਕਾਂ 'ਚ ਹੀ ਰਹਿਣਾ ਚਾਹੁੰਦਾ ਮੈਂ। ਮੈਨੂੰ ਇਹ ਲੋਕ ਪਿਆਰੇ ਲੱਗਦੇ ਨੇ, ਮੈਨੂੰ ਇਹ ਪਿੰਡਾਂ ਵਾਲੇ ਲੋਕ ਜ਼ਿਆਦਾ ਅੱਛੇ ਲੱਗਦੇ ਨੇ। ਇਹਨਾਂ ਦੇ ਅੰਦਰ ਨਿੱਘ ਆ, ਪਿਆਰ ਆ, ਸਤਿਕਾਰ ਹੈ। ਬਹੁਤੇ ਲੋਕ ਤਾਂ ਇਹਨਾਂ ਨੂੰ ਪੰਜਾਬੀ ਬੋਲਣ ਕਰਕੇ, ਪਿੰਡਾਂ ਦੇ ਰਹਿਣ ਕਰਕੇ ਸ਼ਾਇਦ ਉਹ ਹੀਨਤਾ ਮਹਿਸੂਸ ਕਰਦੇ ਨੇ, ਪਰ ਮੈਨੂੰ ਲੱਗਦਾ ਜਿੰਨੀ ਤਾਕਤ, ਜਿੰਨੀ ਰਿਸਪੈਕਟ, ਜਿੰਨਾ ਕਲਚਰ ਸਾਡੇ ਪਿੰਡਾਂ ਵਾਲੇ ਸੰਭਾਲੀ ਬੈਠੇ ਨੇ, ਉਹ ਬਾਹਰਲੇ ਨਹੀਂ। ਤਾਂ ਇਸ ਕਰਕੇ ਮੈਂ ਤਾਂ ਜਦ ਤੱਕ ਆਖਰੀ ਸਾਹ ਤੱਕ ਜਿਹੜੇ ਮੇਰੇ ਸਾਹ ਨੇਗੇ, ਉਹ ਜਿੱਥੋਂ ਮੈਂ ਜੰਮਿਆ ਪਲਿਆ ਇੱਥੇ ਨਿਕਲਣਗੇ। ਮੈਂ ਕਿਤੇ ਬਾਹਰ ਸੈੱਟ ਹੋਣ ਬਾਰੇ ਜਾਂ ਬਾਹਰ ਕਿਤੇ ਰਹਿਣ ਬਾਰੇ ਮੈਂ ਨਹੀਂ ਸੋਚਿਆ। ਮੈਂ ਵੱਖ-ਵੱਖ ਇੰਡਸਟਰੀਆਂ, ਵੱਡੇ ਵੱਡੇ ਡਾਇਰੈਕਟਰ ਸਭ ਮੈਂ ਇੱਥੇ ਬੁਲਾਉਣੇ ਨੇ, ਮੈਂ ਨਹੀਂ ਜਾਣਾ।
ਸਿੱਧੂ ਮੂਸੇਵਾਲਾ ਵੀ ਗਾਣਿਆਂ 'ਚ ਜ਼ਿਕਰ ਕਰਦਾ ਹੁੰਦਾ ਸੀ, ਮੈਂ ਬੰਬੇ ਵਾਲੇ ਮਿੱਠੀਏ ਮੂਸੇ ਪਿੰਡ ਆਉਣ ਲਾਤੇ ਨਹੀਂ।
ਬਿਲਕੁਲ ਵੀ ਅਸੀਂ ਤਾਂ ਆਪ ਜਾਣਾ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਵੀ ਇਹ ਪਿੰਡਾਂ ਦੀ ਜਿਹੜੀ ਰੌਣਕ ਆ ਉਹ ਦਿਖਾਈਏ, ਪਿੰਡਾਂ ਦੀ ਰੰਗਤ ਦਿਖਾਈਏ। ਮਾਲਵੇ ਦਾ, ਪੰਜਾਬ ਦਾ ਮਾਲਵਾ ਦਿਲ ਆ, ਜਿੰਨਾ ਕਲਚਰ, ਜਿੰਨੀ ਕਲਾ ਮਾਲਵੇ ਵਿੱਚ ਆ, ਖਾਸ ਕਰਕੇ ਮਾਨਸਾ, ਬਠਿੰਡਾ, ਸੰਗਰੂਰ, ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਜਿੰਨੀ ਕਲਾ ਗਈ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਏਰੀਏ 'ਚ ਹੋਊਗੀ। ਵੱਡੇ ਵੱਡੇ ਸੁਪਰਸਟਾਰ ਹਨਾ, ਸੀਐਮ ਲਾ ਲਓ, ਭਗਵੰਤ ਮਾਨ ਜੀ ਲਾ ਲਓ, ਇੱਥੋਂ ਅਸਤਾ ਸਾਡੇ ਨਾਲ ਹੀ ਹੈ ਪਿੰਡ ਬਾਈ। ਸਿੱਧੂ ਨੇ ਪੂਰੀ ਦੁਨੀਆ ਦੇ ਵਿੱਚ ਸਾਡੇ ਇਲਾਕੇ ਦਾ ਨਾਂ ਰੌਸ਼ਨ ਕੀਤਾ। ਕੋਰੇ ਵਾਲਾ ਮਾਰ, ਕਿੱਡੇ ਕਿੱਡੇ ਵੱਡੇ ਵੱਡੇ ਸਟਾਰ, ਲਵ ਹੀਰੇ ਵਰਗੇ, ਸਾਰੇ ਅਸੀਂ ਨੇੜੇ ਤੇੜੇ ਪਿੰਡਾਂ ਦੇ ਆ। ਜੇ ਇਤਿਹਾਸ ਵੱਲ ਗੱਲ ਮਾਰੀਏ, ਜੌਣੇ ਮੋੜ ਤੋਂ ਲਾ, ਸੁੱਚੇ ਸੂਰਮੇ ਤੋਂ ਲਾ, ਕਿੱਡੇ ਕਿੱਡੇ ਨਾਇਕ ਸਾਡੇ ਏਰੀਏ ਨੇ ਪੈਦਾ ਕਰੇ ਨੇ ਹਨਾ। ਤਾਂ ਇਸ ਕਰਕੇ ਵੀ ਸਾਨੂੰ ਆਪਣੇ ਏਰੀਏ ਨਾਲ ਬਹੁਤ ਜ਼ਿਆਦਾ ਪਿਆਰ ਆ, ਬਹੁਤ ਮੁਹੱਬਤ ਆ। ਅਸੀਂ ਉਹਨਾਂ ਦੇ ਪੈਰਾਂ ਤੇ ਚੱਲਦੇ ਹੋਏ ਅਸੀਂ ਵੀ ਕਿਸੇ ਨਾ ਕਿਸੇ ਢੰਗ ਨਾਲ ਆਪਣੇ ਇਲਾਕੇ ਨੂੰ, ਆਪਣੇ ਪਿੰਡਾਂ ਨੂੰ, ਆਪਣੇ ਜ਼ਿਲ੍ਹਿਆਂ ਨੂੰ ਦੁਨੀਆ ਦੇ ਨਕਸ਼ੇ ਤੇ ਲਿਜਾਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਹਾਂ।
ਸ਼ੁਕਰੀਆ, ਧੰਨਵਾਦ ਤੁਹਾਡਾ।
ਓਕੇ ਜੀ, ਬਹੁਤ ਬਹੁਤ ਧੰਨਵਾਦ।
ਸੋ ਇਸੇ ਸਾਡੇ ਨਾਲ ਪਾਲ ਸਮਾਓ, ਜਿਨ੍ਹਾਂ ਨੇ ਹੁਣ ਆਪਣੀ ਪੈਰੀ ਜੁੱਤੀ ਪਾ ਲਈ ਹੈ। ਪ੍ਰਣ ਲਿਆ ਸੀ ਆਪਣੀ ਜ਼ਿੰਦਗੀ ਦੇ ਵਿੱਚ ਕਿ ਜਿੰਨੀ ਦੇਰ ਤੱਕ ਸਿੱਧੂ ਮੂਸੇਵਾਲਾ ਦੇ ਘਰ 'ਚ ਕਿਲਕਾਰੀਆਂ ਨਹੀਂ ਗੂੰਜਣਗੀਆਂ, ਉਨੀ ਦੇਰ ਤੱਕ ਇਹ ਪੈਰੀ ਜੁੱਤੀ ਨਹੀਂ ਪਹਿਨਣਗੇ। ਹਾਲਾਂਕਿ ਪਿਤਾ ਬਲਕੌਰ ਸਿੰਘ ਹੋਰੀ ਪਿੰਡ ਸਮਾਓ ਪਹੁੰਚਦੇ ਨੇ ਔਰ ਪਾਲ ਸਮਾਓ ਦੇ ਜਿਹੜੇ ਪੈਰੀ ਜੁੱਤੀ ਪਾਉਂਦੇ ਨੇ। ਹਾਲਾਂਕਿ ਇਹ ਭਾਵੁਕ ਸਮਾਂ ਵੀ ਰਿਹਾ, ਪਰ ਇਸ ਦੇ ਨਾਲ ਖੁਸ਼ੀ ਵਾਲਾ ਮਾਹੌਲ ਵੀ ਸਿਰਜਿਆ ਗਿਆ, ਕਿਉਂਕਿ ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਦਾ ਜਨਮ ਹੋਇਆ। ਬਹੁਤ ਸਾਰੀਆਂ ਗੱਲਾਂ ਕੀਤੀਆਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਦਿਓ ਇਜਾਜ਼ਤ, ਕੈਮਰਾਮੈਨ ਜਸ਼ਨ ਦੇ ਨਾਲ ਮੈਂ ਅਕਸ਼ਦੀਪ ਸਿੰਘ, ਪਿੰਡ ਸਮਾਓ।